ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ ਪਿਆਰ ਭਰੀ Sat Sri Akal. ਪਸ਼ੂ ਪਾਲਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਆਪਾਂ ਸੂਣ ਵਾਲੀ ਮੱਝ ਨੂੰ ਕਿਵੇਂ ਆਪਾਂ ਲੇਵਾ ਬਣਾਉਣਾ ਹੈ, ਕਿਵੇਂ ਆਪਾਂ ਲੇਵਾ ਭਰਪੂਰ ਭਰਪੂਰਸ਼ਾਲੀ, ਮਗਰ ਪਿੱਛੇ ਕੱਢਵਾਂ ਔਰ ਚੌਰਸ ਥਣਾਂ ਦਾ ਗੈਪ, ਕਿਵੇਂ ਆਪਾਂ ਉਹਨੂੰ ਉਹਦਾ ਅਡਰ ਦਾ ਕਿਵੇਂ ਸਾਈਜ਼ ਵਧਾਉਣਾ ਹੈ, ਕਿਹੜੇ ਜਰੀਏ ਰਾਹੀਂ ਕਿਹੜੀ ਚੀਜ਼ ਦੇ ਕੇ ਆਪਾਂ ਉਹਨੂੰ ਵਧਾ ਸਕਦੇ ਹਾਂ, ਕਿਹੜੀ ਚੀਜ਼ ਤਾਕਤ ਦੇ ਕੇ ਆਪਾਂ ਵਧਾ ਸਕਦੇ ਹਾਂ। ਇਹ ਦੋ ਕੰਮ ਕਰੂਗਾ, ਨਾਲੇ ਤਾਂ ਗਾਹਾਂ ਨੂੰ ਪਸ਼ੂ ਦੁੱਧ ਵੱਧ ਦੇਊਗਾ, ਨਾਲੇ ਲੇਵਾ, ਨਾਲੇ ਚਮਕ। ਇਹ ਤੁਹਾਨੂੰ ਦਿਖਾਉਣੇ ਆ। ਆਪਣੇ ਕੋਲੇ ਆ ਗਿਆ ਨਾਰੀਅਲ, ਉਦੋਂ ਬਾਅਦ ਆ ਗਿਆ ਆਪਣੇ ਕੋਲੇ ਬੂਰਾ ਖੰਡ। ਆਪਾਂ ਹੁਣ ਇਹਨੂੰ ਦੱਸਦੇ ਆਂ ਵੀ ਆਪਾਂ ਕਿਵੇਂ ਵਿਧੀ ਕਰਨੀ ਆ। ਪਹਿਲਾਂ ਆਪਾਂ ਪਾਣੀ ਵਾਲਾ ਨਾਰੀਅਲ ਲਿਆ, ਉਹਦੇ ਉੱਤੋਂ ਆਪਾਂ ਆਹ ਛਿਲਕਾ ਉਤਾਰਤਾ, ਠੀਕ ਆ। ਫਿਰ ਇਹਦੇ ਉੱਤੇ ਹੁੰਦੀ ਆ ਦੂਜੀ ਪਰਤ, ਆਪਾਂ ਦੂਜੀ ਪਰਤ ਫੇਰ ਉਤਾਰਤੀ। ਫਿਰ ਆਪਾਂ ਕੀ ਕਰਨਾ ਹੈਗਾ, ਜਦੋਂ ਇਹਨੂੰ ਛਿੱਲ ਲਿਆ, ਇਦਾਂ ਇਸ ਤਰ੍ਹਾਂ ਕਰ ਲਿਆ, ਜਿਹੜਾ ਇਹਦੇ ਵਿੱਚ ਪਾਣੀ ਹੋਊਗਾ, ਪਾਣੀ ਆਪਾਂ ਇਹਨੂੰ ਕੱਢ ਲਿਆ। ਇਹਦਾ ਪਾਣੀ ਵੀ ਕੰਮ ਆਉਣ ਵਾਲੀ ਚੀਜ਼ ਆ, ਕੋਈ ਵੀ ਤੁਸੀਂ ਪੀ ਸਕਦੇ ਹੋਗੇ, ਕੋਈ ਚੱਕਰ ਨਹੀਂ, ਪਾਣੀ ਤੁਸੀਂ ਆਪ ਪੀ ਲਓ। ਇਹਦੀ ਹੁਣ ਆਪਾਂ ਵਿਧੀ ਦੱਸਦੇ ਆਂ ਵੀ ਆਪਾਂ ਇਹਨੂੰ ਕਿਵੇਂ ਕਰਨਾ ਹੈਗਾ। ਆਪਾਂ ਇਹਦੇ ਚੋਂ ਅੱਧਾ ਨਾਰੀਅਲ ਲੈ ਲੈਣਾ ਹੈਗਾ। ਅੱਧਾ ਨਾਰੀਅਲ ਇੱਕ ਦਿਨ ਦੇਣਾ ਮੱਝ ਨੂੰ, ਜਦੋਂ ਮੱਝ ਦੇ 20 ਦਿਨ ਰਹਿ ਗਏ, 20 ਦਿਨ ਰਹਿ ਗਏ, ਆਪਾਂ 10 ਨਾਰੀਅਲ, ਉਹਦੇ 'ਚ ਆਪਾਂ 10 ਨਾਰੀਅਲ ਦੇਣੇ ਆ। ਜਦੋਂ ਆਪ ਇਹਦੇ ਵਿੱਚ 20 ਦਿਨ ਰਹਿ ਗਏ, ਉਹਦੇ 'ਚੋਂ ਕੀ ਕਰਨਾ ਹੈ, ਆਪਾਂ ਅੱਧਾ ਦੇਣਾ ਹੈਗਾ। ਜਿਵੇਂ ਕਿ ਆਹ ਅੱਧਾ ਨਾਰੀਅਲ ਆ ਗਿਆ ਆਪਣੇ ਕੋਲ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਕੱਦੂਕਸ ਕਰ ਲਾਂਗੇ ਐਂ ਕਰਕੇ। ਤੇ ਜਿਹੜਾ ਮੈਂ ਕੰਮ ਦੱਸਦਾ, ਜਿਹੜੀ ਮੈਂ ਵੀਡੀਓ ਬਣਾਉਣਾ ਹੈ, ਮੈਂ ਦੱਸਦਾ ਭਾਈ ਮਿਹਨਤ ਵਾਲੀ। ਜਿਹੜਾ ਮੇਰਾ ਵੀਰ ਮਿਹਨਤ ਕਰ ਲੂਗਾ, ਉਹ ਵੀਡੀਓ ਮੇਰੇ ਤੇ ਗੌਰ ਕਰੇ। ਜਿਹੜੇ ਬੰਦੇ ਨੇ ਮਿਹਨਤ ਨਹੀਂ ਕਰਨੀ, ਉਹ ਮਿਹਨਤ ਨਾ ਕਰੇ। ਇਹਦਾ ਜਿਹੜਾ ਵੀ ਮੇਰਾ ਕੰਮ ਆ, ਮੇਰਾ ਕੰਮ ਆਗਾ ਮਿਹਨਤ ਦਾ। ਪਤਾ ਨਹੀਂ ਤਾਂ ਇਹ ਆ ਵੀ ਮੈਂ ਭਾਈ ਮਿਹਨਤੀ ਆ ਤੇ ਮੈਨੂੰ ਇਹ ਸੌਖਾ ਲੱਗਦਾ ਹੈ ਵੀ ਮੈਂ ਹਿੰਮਤ ਵਾਲਾ ਬੰਦਾ ਹੈਗਾ, ਜਿਹੜਾ ਇਹ ਮਿਹਨਤ ਕਰੀ ਜਾਂਦਾ, ਇਕੱਠਾ ਕਰੀ ਜਾਂਦਾ। ਇਹ ਭਾਈ ਜਿਹੜਾ ਮਿਹਨਤ ਤੋਂ ਬਿਨਾਂ ਆਪਣਾ ਕੰਮ ਇਹ ਨਹੀਂ ਕਰਨ ਵਾਲਾ।
ਇਹ ਵੇਖੋ ਵੀ ਹੁਣ ਆਪਾਂ ਇਹ ਇੰਨਾ ਤਿਆਰ ਕਰ ਲਿਆ। ਹੁਣ ਆਪਾਂ ਕੀ ਲਿਆ? ਆ ਬੂਰਾ ਖੰਡ ਲਈ ਆ। ਬੂਰਾ ਖੰਡ ਹੁਣ ਇਹਦੇ ਵਿੱਚ ਪਾ ਲਈ ਆਪਾਂ। ਇਹ ਆਪਾਂ ਓਨੀ ਮਾਤਰਾ ਦੇ ਵਿੱਚ ਇਕੱਠੀ ਪਾ ਲਈ। ਇਹ ਆਪਾਂ ਓਨੀ ਮਾਤਰਾ ਦੇ ਵਿੱਚ ਇਕੱਠੀ ਪਾ ਲਈ, ਓਨੀ ਆਪਾਂ ਇਹਦੇ 'ਚ ਬੂਰਾ ਖੰਡ ਪਾ ਲਈ ਤੇ ਓਨੀ ਆਪਾਂ ਇਹਦੇ 'ਚ ਪਾ ਲਈ। ਇਹ ਇੱਕ ਮਿਸ਼ਰਣ ਇਹੋ ਜਿਹਾ ਬਣ ਗਿਆ ਗਾ, ਬਹੁਤ ਵਧੀਆ ਮਿਸ਼ਰਣ ਬਣ ਗਿਆ ਲੇਵੇ ਦੀ ਗਰੋਥ ਵਾਸਤੇ, ਲੇਵੇ ਦਾ ਅਡਰ ਬਾਹਰ ਕੱਢਣ ਨੂੰ, ਥਣਾਂ ਦਾ ਗੈਪ, ਥਣਾਂ ਦਾ ਪਸਮਾ। ਜਦੋਂ ਇਹਨੂੰ ਆਪਾਂ 10 ਨਾਰੀਅਲ ਗੁੱਟ ਇਹ ਪਾਣੀ ਵਾਲੇ, ਇਹ ਆਪਾਂ ਖਿਆਲ ਕਰਕੇ ਲਿਆਉਣਾ ਵੀ ਪਹਿਲਾਂ ਇਹਨੂੰ ਖੜਕਾ ਕੇ ਵੇਖਣਾ ਵੀ ਇਹਦੇ ਵਿੱਚ ਪਾਣੀ ਹੈਗਾ, ਇਹ ਨਾ ਹੋਵੇ ਪਾਣੀ ਸੁੱਕਿਆ। ਪਾਣੀ ਸੁੱਕੇ ਵਾਲਾ ਦੇਵਾਂਗੇ ਆਪਾਂ ਤੇ ਗਰਮੈਸ਼ ਕਰੂਗਾ ਪਸ਼ੂ ਨੂੰ। ਪਸ਼ੂ ਆਪਣਾ ਸੂਣ ਵਾਲਾ। ਸੁੱਕਿਆ ਕਈ ਵਾਰੀ ਮੇਰੇ ਵੀਰ ਕਹਿ ਦੇਣ ਵੀ ਇਹਨੂੰ ਆਪਾਂ ਸੁੱਕਿਆ ਸੁਕਾਇਆ ਹੀ ਲਿਆਓ, ਉਹ ਗਲਤੀ ਨਹੀਂ ਕਰਨੀ ਭਾਈ। ਉਹ ਭਾਰ ਪੈਣ ਵੀ ਲਾ ਸਕਦਾ, ਮੈਲਾ ਮੂਤਣ ਵੀ ਲਾ ਸਕਦਾ, ਗਰਮੈਸ਼ ਵੀ ਕਰਨ ਲਾ ਸਕਦਾ। ਆਪਾਂ ਇਹਨੂੰ ਗਿਰੀ ਵਾਲਾ ਲਿਆਉਣਾ, ਕੱਚੀ ਗਿਰੀ ਵਾਲਾ ਜਿਹੜਾ ਆਪਾਂ ਖਾਂਦੇ ਆ। ਤੁਸੀਂ ਆਮ ਬਾਜ਼ਾਰ ਵੇਖਦੇ ਹੋਵੋਗੇ, ਰੇਲ ਗੱਡੀ ਤੇ ਜਾਂਦੇ ਹੋ, ਇਹ ਵੇਚਦੇ ਫਿਰਦੇ ਹੁੰਦੇ ਆ ਥਾਲਾਂ 'ਚ ਪਾ ਕੇ, ਬੱਸਾਂ ਤੇ ਜਾਂਦੇ ਆ, ਵੇਚਦੇ ਫਿਰਦੇ ਹੁੰਦੇ ਆ, ਤੁਰੇ ਜਾਂਦੇ ਉਹ, ਆਪਾਂ ਉਹ ਲੈ ਕੇ ਖਾਂਦੇ ਆ। ਉਹ ਜੇ ਵੇਚਦੇ ਆ, ਜੇ ਇਹਦਾ ਖਾਣ ਦਾ ਕੋਈ ਮਤਲਬ ਹੈ ਤਾਂ ਤਾਂ ਹੀ ਇਹ ਕੰਮ ਕਰਦਾ। ਹੁਣ ਇਹਨੂੰ ਆਪਾਂ ਜਦੋਂ ਬੂਰਾ ਖੰਡ ਪਾ ਕੇ ਇਹਨੂੰ ਆਪਾਂ ਦੇਤਾ ਪਸ਼ੂ ਨੂੰ, ਪਸ਼ੂ ਨੂੰ ਲਗਾਤਾਰ ਤੁਸੀਂ 20 ਦਿਨ ਦੇ ਦਿਓ, ਮੈਂ ਗਰੰਟੀ ਕਰਦਾ ਹੈਗਾ, ਲੇਵੇ ਦਾ ਸਾਈਜ਼ ਐਤਕੀ ਵੇਖ ਲਿਓ, ਇਹਨੂੰ ਦਿੱਤੇ ਤੋਂ ਵੇਖ ਲਿਓ, ਬਿਲਕੁਲ ਭਰਪੂਰਸ਼ਾਲੀ, ਭਰਪੂਰ ਵਧੀਆ ਲੇਵਾ, ਵਧੀਆ ਅਡਰ, ਵਧੀਆ ਪਸਮਾ। ਜਿਹੜੀਆਂ 20-20, 25-25 ਲੱਖ ਦੀਆਂ ਮਹੀਆਂ ਵਿਕਦੀਆਂ, ਹਰਿਆਣੇ ਵਾਲੀਆਂ ਨਾਮੀ ਵਿਕਦੀਆਂ ਜਾਂ ਮੇਲਿਆਂ ਤੇ ਜਾਂਦੀਆਂ, ਉਹ ਭਾਈ ਕਣਕ ਦੇ ਅਡਰ ਤੇ ਪ੍ਰਸ਼ਾਦ ਦੇ ਨਾਲ ਲੇਵੇ ਨਹੀਂ ਉਹਨਾਂ ਦੇ ਬਣਦੇ। ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ, ਛੋਲੇ ਵਗੈਰਾ ਅਗਰਾ ਕੇ ਦਿੱਤੇ ਜਾਂਦੇ ਹੈਗੇ ਔਰ ਸੇਵਾਂ ਦਾ ਜੂਸ ਦਿੱਤਾ ਜਾਂਦਾ ਹੈਗਾ, ਅਨਾਰਾਂ ਦਾ ਜੂਸ ਦਿੱਤਾ ਜਾਂਦਾ ਹੈਗਾ। ਉਹਨਾਂ ਨੂੰ ਇਸ ਤਰ੍ਹਾਂ ਦੇ ਸਮਾਨ ਦਿੰਦੇ ਨੇ ਲੋਕ, ਮਿਹਨਤਾਂ ਕਰਦੇ ਨੇਗੇ ਉਹ। ਫੇਰ ਜਾ ਕੇ ਆਪਾਂ ਕਹਿ ਦਈਏ ਵੀ 22 ਲੱਖ ਦੀ ਮੱਝ ਵਿਕੀ ਆ ਜੀ ਹਰਿਆਣੇ 'ਚ। ਇੱਕ ਬੰਦਾ, ਦੋ ਬੰਦੇ, ਤਿੰਨ ਬੰਦੇ, ਕਮ ਸੇ ਕਮ ਵੀ ਤਿੰਨ ਬੰਦੇ ਉਸ ਮੈਂਹ ਦੇ ਉੱਤੇ ਰਹਿੰਦੇ ਆ 20-20, 22-22 ਲੱਖਾਂ ਵਾਲੀ ਤੇ। ਅਗਰ ਆਪਾਂ ਮਿਹਨਤ ਕਰੀਏ, ਸ਼ੌਂਕ ਰੱਖੀਏ ਵੀ ਇੱਕ ਆਪਾਂ ਮੂਹਰਾ ਨਸਲ ਦੀ ਮੈਂਹ ਪਾਲੀ ਆ, ਆਪਾਂ ਵੀ ਪੰਜਾਬ ਵਾਲੇ 25 ਲੱਖ ਦੀ ਮੈਂਹ ਵੇਚ ਸਕਦੇ ਆ। ਆਪਾਂ ਉਤਸ਼ਾਹ ਕਰੋ ਤਾਂ ਸਹੀ। ਲੈ ਮੈਥੋਂ ਜਿੰਨਾ ਮਰਜ਼ੀ ਖਜ਼ਾਨਾ ਪੁੱਛ ਲਓ, ਮੇਰੇ ਕੋਲੇ ਖਜ਼ਾਨਾ 40-35 ਸਾਲ ਦਾ ਪੁਰਾਣਾ ਖਜ਼ਾਨਾ ਪਿਆ ਹੈ। ਮੈਂ ਫੋਨ ਵੀ ਅਟੈਂਡ ਕਰਦਾ ਤੁਹਾਡੇ, ਜੇ ਫੋਨ ਮੇਰਾ ਸਾਇਲੈਂਟ ਕੀਤਾ ਵਾ ਦੁਬਾਰੇ ਉਹਨਾਂ ਨੂੰ ਜਵਾਬ ਦਿੰਦਾ।
ਉਤਸ਼ਾਹ ਕਰੋ ਤਾਂ ਸਹੀ। ਇਹ ਕੰਮ ਉਹੀ ਹੀ ਦੱਸ ਸਕਦਾ ਜਿਹਨੂੰ ਸ਼ੌਂਕ ਆ ਜਾਂ ਇਹਦੇ ਨਾਲ ਜੁੜਿਆ ਵਾ ਜਾਂ ਸੇਵਾ ਹੈ, ਫ੍ਰੀ ਸੇਵਾ ਬੰਦੇ ਦੀ। ਇਹ ਬੰਦੇ ਦੀ ਫ੍ਰੀ ਸੇਵਾ ਜਿਸ ਦੀ, ਉਹੀ ਹੀ ਕੰਮ ਕਰ ਸਕਦਾ ਹੈਗਾ ਇਹ। ਅੱਜ ਦਾ ਜਿਹੜਾ ਆਪਾਂ ਗਾ, ਔਰ ਬਹੁਤ ਸਸਤੇ ਇੱਕ 50 ਰੁਪਈਆਂ ਦੇ ਨਾਰੀਅਲ ਦੇ ਨਾਲ ਔਰ 25 ਰੁਪਈਆਂ ਦੀ ਇੱਕ ਖੁਰਾਕ ਤਿਆਰ ਹੋ ਗਈ ਆ। 50 ਰੁਪਈਆਂ ਦੇ ਨਾਲ ਆਪਾਂ 2 ਦਿਨਾਂ ਦਾ ਆਪਣਾ ਟਾਈਮ ਨਿਕਲਦਾ, ਇਹਦੇ ਨਾਲ ਆਪਾਂ ਬਣਾ ਸਕਦੇ ਹਾਂ। Gurlabh Singh ਚੈਨਲ ਨੂੰ ਭਾਈ ਸਬਸਕ੍ਰਾਈਬ ਕਰੋ ਆਪਦੇ ਨੂੰ, ਬਹੁਤ ਭਰਪੂਰ ਹੁੰਗਾਰਾ ਮਿਲਦਾ ਹੈਗਾ। Gurlabh Singh Bathinda ਇਸ ਚੈਨਲ ਨੂੰ ਤੁਸੀਂ ਬਹੁਤ ਜ਼ਿਆਦੇ, ਮਤਲਬ ਜਿਵੇਂ ਹੁਣ ਲੁਧਿਆਣੇ ਦੀ ਬੈਲਟ ਆ, ਚੰਡੀਗੜ੍ਹ ਦੀ ਬੈਲਟ ਆ, ਅਨੰਦਪੁਰ ਸਾਹਿਬ ਦੀ ਬੈਲਟ ਆ, ਇਹ ਬੈਲਟ ਬਹੁਤ ਜ਼ਿਆਦਾ ਵੇਖ ਰਹੀ ਹੈ। ਫਿਰ ਗੁਰਦਾਸਪੁਰ ਨਹੀਂ ਉੱਧਰ ਲੰਘ ਜੀਏ, ਅੰਮ੍ਰਿਤਸਰ ਲੰਘ ਜੀਏ, ਫਾਜ਼ਿਲਕਾ ਆ ਜਾਈਏ, ਐਂ ਗੇੜੇ ਖਾ ਕੇ ਹਰਿਆਣੇ ਦੇ ਵਿੱਚ ਆ ਜਾਈਏ। ਬਹੁਤ ਭਰਪੂਰ ਹੁੰਗਾਰਾ ਦਿੰਦਾ। ਕੋਈ ਮੈਨੂੰ ਕਹਿੰਦਾ ਬਾਪੂ ਗ੍ਰੇਟ ਆ, ਕੋਈ ਕਹਿੰਦਾ ਬਾਪੂ ਬਹੁਤ ਤੇਰੀਆਂ ਗੱਲਾਂ ਚੰਗੀਆਂ। ਉਹ ਭਾਈ ਮੇਰੇ ਕੋਲ ਤਾਂ ਕਮਲੀਆਂ ਜਿਹੀਆਂ ਗੱਲਾਂ ਹੈਗੀਆਂ ਔਰ ਪ੍ਰੈਕਟੀਕਲ ਗੱਲਾਂ ਹੈ, ਜਿਹੜੀਆਂ ਪੁਰਾਣਾ ਖਜ਼ਾਨਾ ਸਾਂਭ ਕੇ ਮੈਂ ਕੋਈ ਪੈਨ ਕਾਪੀ ਤੋਂ ਲਿਖ ਲਿਖ ਕੇ ਨਹੀਂ ਦੇ ਦਿੰਦਾ। ਮੈਂ ਪੈਨ ਕਾਪੀ ਤੇ ਕੋਈ ਕਿਤਾਬ ਨਹੀਂ ਰੱਖੀ, ਮੇਰੇ ਕੋਲ ਕੋਈ ਕਿਤਾਬ ਨਹੀਂ ਭਾਈ। ਜਿਹੜਾ ਇਹ ਮੈਨੂੰ ਕੋਈ ਤੋਂ ਤਰੀਕਾ ਮਿਲਦਾ ਸੀ, ਮੈਂ ਕੰਪਿਊਟਰ ਦੇ ਵਿੱਚ ਆਪਦੇ ਫਿੱਟ ਕਰ ਲੈਂਦਾ ਸੀ। ਇਹ ਮੇਰਾ ਕੰਪਿਊਟਰ ਆਪ ਹੀ ਬਣਾਈ ਜਾਂਦਾ ਹੈਗਾ ਬਸ, ਤੇ ਮੈਂ ਖਜ਼ਾਨਾ ਵੰਡੀ ਜਾਂਦਾ। ਮੈਨੂੰ ਤੁਸੀਂ ਭਰਪੂਰ ਪਿਛਲੀਆਂ ਨੂੰ ਬਹੁਤ ਹੁੰਗਾਰਾ ਦਿੱਤਾ, ਮੈਨੂੰ ਨਿੰਬੂਆਂ ਵਾਲੀ ਤੇ ਬਹੁਤ ਹੁੰਗਾਰਾ ਦਿੱਤਾ, ਥਣਾਂ ਵਾਲੀ ਤੇ ਬਣਾਇਆ ਉਹਦੇ ਦਿੱਤਾ, ਬੰਨ੍ਹ ਵਾਲੀ ਤੇ ਦਿੱਤਾ, ਬਹੁਤ ਜ਼ਿਆਦੇ। ਔਰ ਜਿਵੇਂ ਜਿਵੇਂ ਤੁਸੀਂ ਹੁੰਗਾਰਾ ਦੇਈ ਜਾਂਦੇ ਆ, ਉਵੇਂ ਉਵੇਂ ਮੇਰਾ ਉਤਸ਼ਾਹ ਵਧੀ ਜਾਂਦਾ ਹੈਗਾ, ਮੇਰਾ ਮੱਲੋ ਮੱਲੀ ਜੀ ਕਰੀ ਜਾਂਦਾ। ਫਿਰ ਮੈਂ ਇਹ ਚੀਜ਼ਾਂ ਖਰੀਦ ਕੇ ਲਿਆਉਣਾ ਪਹਿਲਾਂ, ਫਿਰ ਮੈਂ ਤੁਹਾਨੂੰ ਡੈਮੋ ਵਿਖਾਉਣਾ ਔਰ ਮਿਹਨਤ ਕਰਦਾ। ਜਿਵੇਂ ਕਿ ਪਹਿਲਾਂ ਆਹ ਉਤਾਰਿਆ, ਫਿਰ ਇਹਦੇ ਉੱਤੋਂ ਇਹ ਉਤਾਰਿਆ, ਉਤਾਰ ਕੇ ਮਿਹਨਤ ਕਰਕੇ ਕੱਦੂਕਸ ਕਰਕੇ ਫਿਰ ਪ੍ਰੈਕਟੀਕਲ ਵੀਡੀਓ ਬਣਾਉਣ ਤੇ ਤਾਂ ਮੈਂ ਜੇ ਬਣਾਉਣਾ ਹੁੰਦਾ ਸਾਰੀ ਚੀਜ਼ ਮੈਂ ਪਾਸੇ ਰੱਖ ਦਿੰਦਾ, ਮੈਂ ਤੁਹਾਨੂੰ ਉਹ ਵੀ ਬੋਲ ਸਕਦਾ ਸੀਗਾ ਵੀ ਭਾਈ ਨਾਰੀਅਲ ਦੇ ਦਿਓ। ਫਿਰ ਤੁਸੀਂ ਵਾਰ-ਵਾਰ ਫੋਨ ਕਰੀ ਜਾਣਾ ਸੀ, ਅੰਕਲ ਜੀ ਨਾਰੀਅਲ ਕਿਵੇਂ ਦੇਗੇ, ਕੁੱਟ ਕੇ ਦੇਗੇ, ਸਾਬਤਾ ਦੇਗੇ। ਹੁਣ ਮੈਨੂੰ ਜਿਵੇਂ ਤੁਸੀਂ ਬਣਾਇਆ ਮੈਂ ਮੇਰੇ ਮੁਤਾਬਕ ਦਿਓ, 20 ਦਿਨ ਦਿਓ, ਬਹੁਤ ਵਧੀਆ ਭਰਪੂਰ ਹੁੰਗਾਰਾ ਮਿਲੂ। ਮੇਰੀ ਇੱਕ ਛੋਟੀ ਜਿਹੀ ਬੇਨਤੀ ਆ ਵੀਰ ਭਰਾਵਾਂ ਨੂੰ, ਛੋਟਿਆਂ ਨੂੰ, ਵੱਡਿਆਂ ਨੂੰ, ਇੱਕ ਤਾਂ ਤੁਸੀਂ ਮੈਨੂੰ 6 ਤੋਂ 8 ਤੇ ਸੁਬਾਹ ਵੀ 6 ਤੋਂ 8, ਇਹ ਮੈਨੂੰ ਫੋਨ ਤੁਸੀਂ ਉਸ ਟਾਈਮ ਕਰ ਲਓ। ਇੱਕ ਕਿਸੇ ਵੀਰ ਭਰਾ ਨੇ ਕੋਈ ਚੰਗੀ ਨਸਲ ਦਾ ਪਸ਼ੂ ਲੈਣਾ ਹੋਵੇ ਜਾਂ ਸੇਲ ਕਰਨਾ ਹੋਵੇ ਜਾਂ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਚੈਨਲ ਦੇ ਇਸੇ ਨੰਬਰ ਤੇ ਆ ਰਿਹਾ, Gurlabh Singh 9417306115। ਇਹ 'ਤੇ ਫੋਨ ਕਰਕੇ ਮੇਰਾ ਵੀਰ ਭਰਾ ਕੋਈ ਵੀ ਸੇਲ ਪਰਚੇਜ ਦੇ ਵਾਸਤੇ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਤੇ ਬਹੁਤ ਬਹੁਤ ਕੋਟੀ ਕੋਟੀ ਗੁਰਲਾਬ ਸਿੰਘ ਵੱਲੋਂ ਧੰਨਵਾਦ।